ਸਭ ਤੋਂ ਪਹਿਲਾਂ ਤਾਂ ਮੈਂ ਧਾਲੀਵਾਲ ਪਰਿਵਾਰ ਦਾ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਬੀਬੀ ਰਜਨੀ, ਜਿਹਦੀ ਸਟੋਰੀ ਸਾਰੇ ਜਾਣਦੇ ਆ, ਕਿ ਜਿਨ੍ਹਾਂ ਨੇ ਬਹੁਤ ਦੁੱਖ ਤਕਲੀਫ ਕੱਟ ਕੇ, ਲੇਕਿਨ ਵਾਹਿਗੁਰੂ ਤੇ ਪੂਰਾ ਉਹਨਾਂ ਨੂੰ ਭਰੋਸਾ ਸੀ। ਰਾਏ ਦੁਨੀ ਚੰਦ ਦੀ ਸਭ ਤੋਂ ਛੋਟੀ ਲੜਕੀ ਸੀ। ਕੁਝ ਕਾਰਨਾਂ ਕਰਕੇ ਕਿ ਜਦੋਂ ਕਿ ਉਹ ਚਾਹੁੰਦਾ ਸੀ ਕਿ ਮੇਰਾ ਹੀ ਨਾਮ ਜਪਿਆ ਜਾਵੇ, ਲੇਕਿਨ ਉਹਨਾਂ ਨੇ ਨਾ ਕਰ ਦਿੱਤੀ। ਉਹਨਾਂ ਨੇ ਕਿਹਾ ਜੀ, ਅਗਰ ਉਹ ਅੰਨ ਖਾ ਰਹੇ ਹਾਂ, ਰੋਟੀ ਖਾ ਰਹੇ ਹਾਂ, ਤੁਹਾਡੇ ਕੋਲੋਂ ਨਹੀਂ ਖਾ ਰਹੇ, ਸਾਨੂੰ ਗੁਰੂ ਸਾਹਿਬ ਦੇ ਰਹੇ ਨੇ, ਵਾਹਿਗੁਰੂ ਸਾਨੂੰ ਦੇ ਰਿਹਾ ਤੇ ਉਹਦਾ ਖਾ ਰਹੇ ਹਾਂ। ਇਸ ਗੱਲ ਤੋਂ ਉਹਨੇ ਖਿਝ ਕੇ ਤੇ ਇੱਕ ਈਰਖਾ ਦੇ ਭਾਵ ਨਾਲ ਬਦਲਾ ਲਿਆ ਕਿ ਇਹਦਾ ਵਿਆਹ ਜਿਹੜਾ ਸੀ ਇੱਕ ਕੋਹੜੀ ਨਾਲ ਕਰ ਦਿੱਤਾ। ਔਰ ਬੀਬੀ ਰਜਨੀ ਜਿਹੜੀ ਹੈ, ਉਹਨਾਂ ਨੇ ਫਿਰ ਉਹਨਾਂ ਨੂੰ ਰੇਹੜੀ ਤੇ ਬਿਠਾ ਕੇ ਕਾਫੀ ਟਾਈਮ ਕੱਢਿਆ। ਬਾਅਦ 'ਚ ਫਿਰ ਗੁਰੂ ਜਿੱਥੇ ਅੱਜ ਬੇਰੀ ਸਾਹਿਬ ਹੈ, ਉੱਥੇ ਉਹ ਜਦੋਂ ਇਸ਼ਨਾਨ ਕੀਤਾ ਤੇ ਉਹ ਠੀਕ ਹੋ ਗਿਆ। ਸੋ ਇਸ ਸਾਰੀ ਸਟੋਰੀ ਨੂੰ, ਇਸ ਫਿਲਮ ਨੂੰ ਧਾਲੀਵਾਲ ਸਾਹਿਬ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਫਿਲਮਾਇਆ ਗਿਆ। ਅੱਜ ਜਿਹੜਾ ਉਹਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ। ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹ ਫਿਲਮ ਬਹੁਤ ਅੱਛੀ ਜਾਏਗੀ ਤੇ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਫਿਲਮਾਂ ਜਾਂ ਇਤਿਹਾਸਕ ਫਿਲਮਾਂ, ਇਹ ਸਾਨੂੰ ਦਿਖਾਉਣੀਆਂ ਚਾਹੀਦੀਆਂ ਬੱਚਿਆਂ ਨੂੰ, ਕਿਉਂਕਿ ਅੱਜ ਬੱਚੇ ਸਾਡਾ ਜਿਹੜਾ ਇਤਿਹਾਸ ਭੁੱਲਦੇ ਜਾ ਰਹੇ ਨੇ ਔਰ ਇਹ ਇੱਕ ਅੱਛਾ ਤਰੀਕਾ ਹੈ ਜਿਹੜਾ ਕਿ ਪ੍ਰੈਕਟੀਕਲ ਰੂਪ ਦੇ ਵਿੱਚ ਅਸੀਂ ਇੱਕ ਵਾਰੀ ਕੋਈ ਬੱਚਾ ਫਿਲਮ ਦੇਖ ਲੇਗਾ, ਉਹ ਫਿਰ ਭੁੱਲੇਗਾ ਨਹੀਂ। ਸੋ ਇੱਕ ਵਾਰੀ ਫਿਰ ਮੈਂ ਬਹੁਤ ਬਹੁਤ ਇਹਨਾਂ ਦਾ ਮੁਬਾਰਕਬਾਦ ਦਿੰਦਾ ਇਹਨਾਂ ਨੂੰ। Thank you very much.